ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਜੀ? ਤੇ ਆਪਾਂ ਵੀ ਵਧੀਆ। ਤੇ ਅਨਮੋਲ ਦੇ ਬੰਨ੍ਹਤੀ ਆ ਮੈਂ ਦਸਤਾਰ। ਤੇ ਅੱਜ ਅਸੀਂ ਚੱਲੇ ਆ, ਵੈਸੇ ਥੰਬਨੇਲ ਵੇਖ ਕੇ ਪਤਾ ਲੱਗ ਹੀ ਗਿਆ ਹੋਣਾ। ਅੱਜ ਚੱਲੇ ਆ ਅਸੀਂ ਸ੍ਰੀ ਆਨੰਦਪੁਰ ਸਾਹਿਬ। ਤੇ ਬੜੇ ਚਿਰ ਦਾ ਸਾਡੇ ਮਨ 'ਚ ਸੀਗਾ ਸਾਰਿਆਂ ਦੇ ਕਿ ਟੀਮ ਨੂੰ ਲੈ ਕੇ ਜਾਈਏ, ਤੇ ਅੱਜ ਫਿਰ ਮੌਕਾ ਬਣ ਡਿਆ ਸੀਗਾ, ਸੋਚਿਆ ਕਿ ਚਲੋ ਚੱਲਦੇ ਆ। ਟਾਈਮ ਅਜੇ 3:51 ਹੋਏ ਆ ਤੇ ਬਾਕੀ ਸਾਰੇ ਤਕਰੀਬਨ ਤਿਆਰ ਹੋਣ ਡੇ ਆ। ਅਨਮੋਲ ਦੀ ਰਹਿ ਗਈ ਦਸਤਾਰ, ਸੋਹਣਾ ਲੱਗਣ ਡਿਆ। ਤੇ ਅਸੀਂ ਹੋ ਗਏ ਹੁਣ ਤਿਆਰ ਤੇ ਚੱਲੀਏ ਫਿਰ, ਟੀਮ ਨੂੰ ਉਡੀਕੀਏ ਪਹਿਲਾਂ। ਤੇ ਚਾਹ ਪਾਣੀ ਹੈ ਨੀ, ਕਰੀਏ ਨਾਸ਼ਤਾ। ਤੇ ਚਲੋ ਫਿਰ। ਆਨੰਦਪੁਰ ਸਾਹਿਬ ਦਾ ਰਾਹ ਤੇ ਸਾਰਾ ਹੈਗਾ 3.5, 4 ਘੰਟੇ ਦਾ, ਪਰ ਮੰਮੀ ਸਾਡੀ ਨੇ ਸਾਨੂੰ ਮੈਗੀ ਮੂਗੀ ਸਾਰੀ, ਮੈਗੀ ਬਣਾ ਕੇ, ਪਰੌਂਠੀਆਂ ਪਕਾ ਕੇ, ਚਾਹ ਬਣਾ ਕੇ ਸਾਰਾ ਪੈਕ ਕਰਾਤਾ। ਹੁਣ ਅਸੀਂ ਜਾਈਏ ਫਿਰ, ਜਾਈਏ।
ਵਾਹਿਗੁਰੂ ਵਾਹਿਗੁਰੂ।
ਲਵਲੀ ਤੇ ਦਲਜੀਤ ਭਾਜੀ ਬਾਹਰ ਆਉਣ ਲੱਗੇ ਆ ਤੇ ਆਪਾਂ ਆਓ ਪਹਿਲਾਂ ਉਹਨਾਂ ਨੂੰ ਮਿਲਦੇ ਆ। ਆ ਜਾਓ। ਆ ਕੁੱਤੇ ਪੈ ਗਏ ਉਹਨਾਂ ਨੂੰ, ਕੁੱਤੇ ਪੈ ਗਏ, ਪੱਕਾ ਕੁੱਤੇ ਉਹਨਾਂ ਨੂੰ ਪਏ। ਕੁੱਤੇ ਉਹਨਾਂ ਨੂੰ ਪੈ ਗਏ। ਸਵੇਰੇ ਸਵੇਰੇ ਵਿਚਾਰੇ ਹਨੇਰੇ 'ਚ ਤੁਰੇ ਆਉਂਦੇ ਆ ਤੇ ਕੁੱਤੇ ਪੈ ਗਏ ਵਿਚਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਦਲਜੀਤ ਭਾਈ, ਤੁਹਾਡਾ ਪਰਨਾ ਕਿੱਥੇ ਆ?
ਕੱਪੜੇ ਦੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ?
ਮੇਰੀ ਤੁਸੀਂ ਸਮਾਨ ਮੇਰਾ ਨਹੀਂ, ਮੈਂ ਪਾ ਲੋਗੇ ਥੋੜਾ ਥੋੜਾ।
ਹਾਂ।
ਠੀਕ ਠਾਕ ਜੀ। ਮੈਂ ਮਤਲਬ ਖੁੱਲੀ ਹੁੰਦੀ ਹੈ ਨਾ।
ਹਾਂਜੀ, ਤਿੰਨ ਚਾਰ ਤੇ ਕਿੱਟਾਂ ਹੀ ਤਿਆਰ ਕਰ ਲਈਆਂ ਮੈਂ।
ਜਾਣਾ ਮੇਰੇ ਲਾਗੇ।
ਆਹੋ।
ਮੇਰਾ ਸਾਥ ਨਹੀਂ ਅੱਜ ਕੋਈ ਵੀ।
ਸਮਾਨ ਤਾਂ ਇਦਾਂ ਪੈਕ ਕੀਤਾ ਵਾ ਵੀ ਜਿੱਦਾਂ ਉੱਥੇ ਮਹੀਨਾ ਰਹਿਣਾ ਵਾ। ਤੇ ਹੋਰ ਹੋਰ 5-6 ਘੰਟੇ ਰਹਿਣਾ, ਘਰ ਹੋਣਾ।
3 ਘੰਟੇ।
ਆਓ ਬਈ, ਕਿੱਟ ਲੱਭਣੀ ਉਹਨੂੰ। ਮੈਂ ਕਿਹਾ ਵੀ ਇਹੋ ਕੁਝ ਹੁੰਦਾ ਜਾਣਾ। ਹਾਂਜੀ।
ਆ ਫੜ ਲਓ।
ਸੀਟਾਂ ਮੱਲੋ ਪਹਿਲਾਂ ਓਏ।
ਕਿੱਟ ਮੇਰੀ ਕਿੱਟ ਗਵਾਚ ਗਈ। ਉਹ ਮੇਰੇ ਮੇਰੀਆਂ ਟੌਫੀਆਂ।
ਟੌਫੀਆਂ ਪਈਆਂ ਵਿੱਚ।
ਕਿੱਟ ਲੈ।
ਆ ਜੀ ਗੱਡੀ, ਇਹ ਵੀ ਸਾਡੀ ਆਪਣੀ ਗੱਡੀ ਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਇੱਧਰ।
ਚੱਲੀਏ ਯਾਰ, ਮੈਂ ਇੱਥੇ।
ਕਿੱਧਰ ਚੱਲਿਆ ਵਾਂ?
ਮੈਂ ਮਗਰ।
ਕਿੱਧਰ ਚੱਲਿਆ ਮੈਂ ਬੰਦਾ?
ਸ੍ਰੀ ਆਨੰਦਪੁਰ ਸਾਹਿਬ ਜੀ।
ਸ੍ਰੀ ਆਨੰਦਪੁਰ ਸਾਹਿਬ ਜੀ ਚੱਲੇ ਆ।
ਹਾਂਜੀ, ਹਾਂਜੀ, ਸ੍ਰੀ ਆਨੰਦਪੁਰ ਸਾਹਿਬ।
ਉਹਨਾਂ ਨੂੰ ਮੈਂ ਲਿਆਵਾਂ ਅੰਦਰੋਂ।
ਕੋਈ ਗੱਲ ਨਹੀਂ।
ਮੈਂ ਤਾਂ ਆਖਿਆ, ਮੈਂ ਕਿਹਾ ਚਾਹ ਪੀਨੇ ਆ।
ਤੁਹਾਡੀ ਖੁਸ਼ੀ ਚਾਹੀਦੀ, ਤੁਹਾਡੀ ਖੁਸ਼ੀ ਚਾਹੀਦੀ ਹੈ ਜੀ।
ਹੈਂ?
ਡਰਦਾ ਹੀ ਘਰ ਚੱਲ ਚੱਲੇ।
ਡਰਦਾ ਨਹੀਂ ਮੈਂ ਕਾਲੇ ਵਾਂਗੂ, ਜੇ ਤਾਂ ਮੈਂ ਆ ਜਾਣਾ ਅੱਜ ਤੇ।
ਕਾਲੇ ਨਾਲ ਕੱਲ ਬੜੀ ਮਾੜੀ ਹੋਈ, ਇਹਦੇ ਘਰ ਨੇ ਸ਼ਹਿਰ ਨਹੀਂ ਜਾਣ ਦਿੱਤਾ ਇਹਨੂੰ। ਪੁੱਛੋ ਕਿ ਸ਼ਹਿਰ ਨਹੀਂ ਗਿਆ ਕੱਲ।
ਉਹ ਮੇਰੀ ਗੱਲ ਸੁਣ, ਵੇਖ ਲੈ, ਕੱਲ ਵਿਚਾਰੇ ਨੇ ਸ਼ਹਿਰ ਜਾਣਾ ਸੀ, ਨਹੀਂ ਜਾਂਦਾ ਨਾਲ ਦੀ ਨੇ ਨਾ।
ਇਹਦੇ ਵੱਜੀਆਂ ਵਾ।
ਚਲੋ ਜੀ।
ਆ ਜਾਓ, ਆ ਜਾਓ, ਆ ਜਾਓ।
ਜਨਾਨੀਆਂ ਦਾ ਟੌਰਾ ਵੇਖ ਲੈ, ਮੈਨੂੰ ਬੈਗ ਚਕਾਇਆ ਸੀ।
ਭਾਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣ ਜੀ ਦਾ ਪਰਸ ਵੇਖਿਆ, ਚਿੱਟੇ ਰੰਗ ਦਾ ਹੈ।
ਬੈਠੋ ਭਾਜੀ।
ਇਹ ਜਰਮਨ ਤੋਂ ਆਇਆ, ਜਰਮਨ ਤੋਂ।
ਜਰਮਨ ਤੋਂ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆ ਗਈ ਆ। Very good, very good morning ਭਾਜੀ। ਠੀਕ ਠਾਕ ਤੇ? ਬੈਠੋ, ਬੈਠੋ, ਬੈਠੋ।
ਯਾਰ, ਕਿਤੇ ਬੈਠ ਵੀ
ਭਾਜੀ, ਉਹ ਤਾਂ ਟਾਂਡਾ ਵੀ ਨਹੀਂ।
ਓਏ ਆਹੋ।
ਦਲਜੀਤ ਵੀਰ ਨੇ ਚੀਜ਼ਾਂ ਬੜੀਆਂ ਲਿਆਂਦੀਆਂ ਵਾ ਤੇ।
ਨਹੀਂ, ਟੁੱਟ ਗਏ ਇੱਥੇ। ਨਹੀਂ ਨਹੀਂ, ਇਹ ਵੀਡੀਓ ਬਣਦੀ ਆ ਬੈਨ ਕਾ ਢੇਲੀ ਚਵਾਨੀ ਚੀਜ਼ਾਂ ਲੈਂਦੀਆਂ 20-20 ਰੁਪਏ ਦੇ।
ਆ ਟੋਫੀਆਂ ਵੇਖੋ ਭਾਜੀ।
ਆ ਟੋਫੀਆਂ ਕਿਹੜੀਆਂ ਬੰਬ ਵਾ ਕਰੇ।
ਇਹ ਆ ਵਾ।
ਲੰਡਨ ਡੇਅਰੀ।
ਚੰਦਾ ਰੇੜੀ।
ਕਿਹਦਾ ਚੰਦਾ ਰੇੜੀ?
ਆ ਵੀ ਜੇ।
ਲੈ।
ਇਹ ਜਿਹੜਾ ਕਾਲਾ ਲੂਣ ਡੰਗਰਾਂ ਨੂੰ ਦੇਈ।
ਉਹਦੀਆਂ ਗੋਲੀਆਂ ਵੱਟ ਲਿਆ ਵਾ।
ਰਾਤ ਇਹੋ ਕੰਮ ਕਰਦਾ ਰਿਹਾ ਕਰੇ।
ਨਹੀਂ, ਸਾਰਿਆਂ ਨੇ ਬਹੁਤ ਵਧੀਆ ਸਮਾਨ ਲਿਆਂਦਾ, ਪਰ ਮੈਂ ਨਹੀਂ ਲਿਆਂਦਾ।
ਭੈਣ ਜੀ ਨੇ ਪਰੌਂਠੀਆਂ ਲਿਆਂਦੀਆਂ ਪਨੀਰ ਨਾਲ।
ਭੈਣ ਜੀ ਨੇ ਪਰੌਂਠੀਆਂ ਲਿਆਂਦੀਆਂ ਪਨੀਰ ਨਾਲ।
ਨਹੀਂ ਨਹੀਂ ਭਰਾ, ਪਤਾ ਕੀ, ਫੁਲਕੇ ਲਿਆਂਦੇ ਫਿਰ।
ਫੁਲਕੇ?
ਨਹੀਂ ਖਾਣੇ।
ਚਲੋ ਪਰੌਂਠੇ ਉਹ ਦੇ ਦੇ ਨਾ, ਸਾਰਾ ਕੁਝ ਖਾਏ ਨਾ।
ਸਭ ਕੁਝ ਖਾਏ ਨਾ।
ਇਹਨਾਂ ਨੂੰ ਕੱਲਾ ਪਨੀਰ ਵੀ ਦੇ ਦਿੰਦੇ, ਹੱਥੇ ਪਾ ਕੇ ਵੀ ਖਾਏ।
ਤੁਸੀਂ ਵੀ ਸੁੱਤੇ ਹੀ ਸਰਦਾਰ ਜੀ, ਪੈਂਦੀ ਜਾਂਦੀ।
ਉਹ ਵੀ।
ਸਤਿ ਸ੍ਰੀ ਅਕਾਲ ਭਾਜੀ।
ਇਹ ਆਨੰਦਪੁਰ ਜਾਣ ਡੇ ਜੇ।
ਚਲੋ ਜੀ, ਚਲੋ ਜੀ। ਏਦਾਂ ਰਹਿਣਾ ਮੈਂ ਕਿਹਾ ਸੀ ਸਰ।
ਹੁਣ ਅਸੀਂ ਰੁਕੇ ਆਂ ਘੜੀ ਦੀ ਘੜੀ ਡੀਐਸ ਢਾਬੇ, ਇੱਥੇ ਚਾਹ ਪਾਣੀ ਪੀਂਦੇ ਆ, ਕੁਛ ਖਾਣੇ ਪੀਂਦੇ ਆ ਤੇ ਚੱਲੀਏ ਫਿਰ।
ਆ ਕਿੰਨਾ ਦਾ ਪਨੀਰ ਆਇਆ?
ਆ ਲਵਲੀ ਨੂੰ ਦੋ।
ਆ ਮੈਗੀ।
ਨਹੀਂ, ਮੇਰੀ ਗੱਲ ਸੁਣ, ਅੱਜ ਤੁਹਾਡੇ ਘਰ ਦੀ ਨਹੀਂ ਨਾਲ ਆਏ ਤੇ ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ?
ਜੀ, ਮੈਂ ਮਿੱਠਾ ਸੋਡਾ ਪਾ ਲਿਆਉਣਾ ਵਿੱਚ ਮੈਂ।
ਫਿਰ ਡੀਐਸ ਢਾਬੇ ਰਹਿਣਾ ਸੀਗਾ। ਬੋਰ ਹੋਣ ਡਿਆ, ਬੋਰ ਬੋਰ ਹੋਣ ਡਿਆ। ਗੁਰਮਨ ਲਿਆਉਣਾ ਸੀ ਨਾਲ।
ਉਹਨਾਂ ਨੂੰ ਸਗੋਂ ਮੈਂ ਕਿਹਾ ਅੱਗੇ ਨਾਲੋਂ ਵੱਧ ਮਿਲਦੇ ਜੀ।
ਉਹਨੇ ਚਲਾ ਵੀ ਲਈ 2 ਸਾਲ।
ਇਹਨਾਂ ਹੁਣ ਕੱਲ ਘਰ ਚੱਲ ਜਾਣਾ ਨਾ, ਵੀਡੀਓ ਬਣਾਉਣੀ ਆ, ਉਹ ਲੜਨਾ ਨਾ ਸਾਰੀ ਜੋੜੀਆਂ ਨੇ। ਤੇ ਅਸੀਂ ਚੁੱਪ ਕਰਕੇ ਖਲੋਤੇ ਇਧਰਲੇ ਪਾਸੇ ਵੇਖ।
ਬੁੱਢਾ ਬਾਹਰ ਆਣ ਕੇ ਚੈਨ ਨਹੀਂ ਕਰਦਾ।
ਹਾਂ ਮੋਲੇ, ਆਓ ਕਿੱਥੇ ਚਲ ਗਿਆ ਵਾ? ਆਓ।
ਆ ਕਿਹਦਾ ਫੋਨ?
ਮੈਸੀ ਦੀ ਟੀ-ਸ਼ਰਟ ਪਾ ਕੇ ਆਈ ਆਪਣੇ ਵੱਲੋਂ। ਉਹ ਮੇਰੀ ਗੱਲ ਸੁਣੋ, ਗਾਂਹ ਵੀ ਤੁਸੀਂ ਜਾਣਾ ਵਾ, ਚਲੋ।
ਬੱਚਾ ਰੁੱਝਾ ਫੋਟੋ ਖਿਚਾਉਣ।
ਚਲੋ ਜੀ। ਚਲੋ ਫੇਰ ਗੱਡੀ 'ਚ ਬਈ। ਚਲੋ ਚਲੋ ਬਈ ਸਵਾਰੀਆਂ ਅੱਗੇ। ਚੱਲ ਤੇ ਕੁੜੀਏ ਸਮਾਨ ਗਾਂਹ ਕਰ ਕੁੜੀ ਬਸ।
ਚਲੋ ਚਲੋ ਜੀ, ਅੰਮ੍ਰਿਤਸਰ ਪਠਾਨਕੋਟ ਅੰਮ੍ਰਿਤਸਰ।
ਕੁੜੀਏ ਸਮਾਨ ਗਾਂਹ ਕਰ ਮਸਾਂ। ਲੈ। ਚਲੋ ਭਾਈ ਤੁਸੀਂ।
ਅੰਮ੍ਰਿਤਸਰ ਪਠਾਨਕੋਟ ਅੰਮ੍ਰਿਤਸਰ ਅੰਮ੍ਰਿਤਸਰ।
ਚਲੋ ਆਪਣੀਆਂ ਆਪਣੀਆਂ ਜੋੜੀਆਂ ਜੋੜੀਆਂ।
ਸਵਾਰੀਆਂ ਗਿਣ ਲਓ ਪੂਰੀਆਂ ਹੀ ਆ।
ਆਹੋ। ਆ ਬੀਬੀ ਆਪਣਾ ਮੁੰਡਾ ਗਾਂਹ ਕਰ ਮਾਸਾ। ਹਾਂ ਹਾਂ।
ਰਾਹ ਦੀ ਸਵਾਰੀ ਨਾ ਹੋਵੇ ਇਹ ਵੀਰੇ।
ਆ ਬੀਬੀ ਇਹ ਮੁੰਡਾ ਗੋਦੀ 'ਚ ਕਰ ਆਪਣੀ 'ਚ।
ਨਹੀਂ, ਏਡਾ ਵੱਡਾ ਨਹੀਂ ਹੋਣਾ।
ਹਾਂ ਮੇਰਾ ਗੂਗਲ ਮੁਗਲੂ ਆ।
ਐ ਓਏ ਆਵੇ ਜੋ ਬਣਾਈ ਆਈ ਆਵੇ ਕਾਲਿਆ, ਓ ਕਾਲਿਆ ਆਵੇ ਜੋਬਨ।
ਭਾਜੀ ਆ ਕੱਢੀ ਬਿਸਕੁਟ ਕੱਢ ਮਾਮਾ।
ਓਏ ਆ ਜੋਬਨ ਵੇ, ਜੋਬਨ ਵੇ, ਓ ਜੋਬਨ।
ਉਹ ਕਿਸ
ਓ ਮੈਂ ਨਹੀਂ ਜਾਣਾ।
ਉੱਠ ਗਿਆ।
ਹਾਂ
ਉੱਥੇ ਉਹ ਲੜ ਪਈ ਉਹਨਾਂ ਦੇ ਲੋ, ਆਪਾਂ ਖਾਦੇ ਹੀ ਹੁਣ, ਆਪਾਂ ਢਿੱਡ
ਤੁਸੀਂ ਤੇ ਖਾਓ।
ਬੱਚੇ
ਚਲੋ ਪਾ ਦਿਓ ਉਹਨਾਂ ਨੂੰ।
ਭਰੇ ਸਾਡੇ।
ਆ ਲਓ,
ਭਾਜੀ ਇਹ ਵੀ ਫੜੋ ਬੈਗ।
ਆ ਲੈ ਫੜ ਯਾਰ
ਉਹ ਨਹੀਂ,
ਲੜਾਤੇ ਹੀ ਓ।
ਕਾਲੇ।
ਜਿਹੜੇ ਬੱਚਿਆਂ ਵਾਲੇ ਉਹਨਾਂ ਨੂੰ ਮਿਲਣ ਦੇ।
ਭਾਜੀ ਇਹ ਵੀ ਪਾਇਓ।
ਓਏ ਆ ਲੈ ਫਿਰ ਤੂੰ ਹੀ ਖਾ ਲਾ। ਆ ਲਵਲੀ ਫੜ ਕਾਲੇ।
ਆ ਮਾਰੇ ਜੋਬਨ ਚੁੱਕੇ ਵਿੱਚ ਬੜੀ ਓਏ।
ਆ ਤੇ ਨਜ਼ਾਰਾ ਹੋਇਆ ਨਾ ਭਲਾ ਜਾਣ ਦਾ ਆਨੰਦ ਹੈ ਜੋਤ ਹੈ ਅਮਰ।
ਇਹ ਮਿਰਚ ਬੜੀ ਆ, ਤੁਹਾਡੇ ਖਾਣ ਵਾਲਾ ਮਿਰਚ ਬੜੀ ਹੈ।
ਇੱਧਰ ਵੇਖੋ, ਪਿੱਛੇ ਲੰਮੇ ਪਏ ਆ।
ਸਹੀ ਗੱਲ।
ਆ ਤੇ ਹੈ ਨਾ ਨਜ਼ਾਰਾ ਆਨੰਦਪੁਰ ਜਾਣ ਦਾ।
ਇਹਨੇ ਕੱਖ ਨਹੀਂ ਖਾਦਾ।
ਇਹ ਲੰਮੇ ਬੈਗ ਜਾਣੇ, ਲੰਮੇ ਬੈਗ।
ਮੈਂ ਕੱਖ ਨਹੀਂ ਖਾਦਾ, ਕੱਲਾ ਪਨੀਰ ਖਾਦਾ ਜੇ, ਕੱਲਾ ਪਨੀਰ।
ਚਲੋ ਭਾਈ ਵਾਰੀ ਵਾਰੀ ਸਿਰ।
ਠੀਕ ਹੈ ਜੀ।
ਬੋਲਦੇ ਨਹੀਂ।
ਇਸ਼ਨਾਨ ਹੀ ਕਰ ਲਿਆ। ਬੋਲੇ ਕਿੱਦਾਂ ਬੋਲੇ ਟੀ-ਸ਼ਰਟ ਬਦਲ ਲਈ ਹੈ। ਨਹੀਂ ਉਹਦਾ ਫਰੈਸ਼ ਹੋ ਗਏ ਕਰੀ ਨਾ ਇਸ਼ਨਾਨ ਕਰਕੇ, ਐਨ ਵਧੀਆ ਆਨੰਦ ਆ ਗਿਆ ਪੂਰਾ। ਹੁਣ ਅਸੀਂ ਚੱਲੇ ਆ ਅੰਦਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ।
ਸਾਡੇ ਵਿੱਚ ਇਹੋ ਜਿਹਾ ਸ਼ਖਸ ਵੀ ਹੈਗਾ ਵੀ ਜਿਹਨੇ
ਸ਼ਖਸ ਸ਼ਖਸ
ਸ਼ਖਸ
ਸ਼ਖਸ ਹੀ ਹੁੰਦਾ ਯਾਰ, ਕੀ ਹੁੰਦਾ
ਸਖਸ਼ ਹਾਂਜੀ ਹਾਂਜੀ ਇਹੋ ਹੀ ਹੁੰਦਾ,
ਹੈ।
ਇਹੋ ਇਹੋ ਹੀ ਹੁੰਦਾ
ਇਹੋ ਹੀ ਹੁੰਦਾ, ਇਹੋ ਹੀ ਹੁੰਦਾ।
ਹਾਂ, ਤੇ ਉਹਨੇ ਕੋਈ ਇਸ਼ਨਾਨ ਨਹੀਂ ਨਾ
ਜਿੰਨੇ ਹੁੰਦੇ ਆ ਇਸ਼ਨਾਨ ਕਰ ਲਿਆ ਪੰਜ ਇਸ਼ਨਾਨਾਂ ਨੂੰ।
ਓਏ ਆਹ ਮੁੰਡਾ ਆ ਲਵਲੀ,
ਕੋ।
ਆ ਜੀ।
ਇਹ ਪੰਜ ਇਸ਼ਨਾਨਾਂ ਕਰ ਲਈਆਂ।
ਇਹ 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 ਇਸ਼ਨਾਨ ਰਹਿਤ ਰਹਿੰਦਾ ਮੁੰਡਾ। ਰੱਖੋ ਰੱਖੋ ਰੱਖੋ, ਤੂੰ ਰੱਖਦਾ ਨਹੀਂ। ਭਾਜੀ ਦੇ ਰਾਜਸਥਾਨ ਤੋਂ ਆਏ ਉਹਦੇ। ਨਹੀਂ ਨਹੀਂ ਕੋਈ ਚੱਕਰ, ਕੋਈ ਚੱਕਰ।
ਲਾ ਲਓ, ਲਾ ਲਓ।
ਪਹਿਲਾਂ ਹੱਥ ਧੋਵੋ, ਹੱਥ ਧੋਵੋ ਜੋੜਿਆਂ ਵਾਲੇ।
दर्शन करने के लिए पहुंची सभी संगतों को निवेदन है जी, तख्त श्री केसगढ़ ਸਾਹਿਬ ਜੀ की हदूद अंदर लेकर आने की सख्त मनाही है।
ਤੇਰਾ ਬਾਬੂ, ਪਹਿਲਾਂ ਦੱਸੋ, ਰਿਵਿਊ ਦਿਓ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਸੋਹਣਾ ਹੋ ਰਿਹਾ ਤੇ ਹੁਣ ਅਸੀਂ ਖੱਟੀਆਂ ਮਿੱਠੀਆਂ ਗੋਲੀਆਂ ਲੈਣ ਚੱਲੇ ਆ।
ਬਸ ਚੰਗੇ ਜੇ।
ਬਹੁਤ ਵਧੀਆ ਲੱਗਾ ਦਰਸ਼ਨ ਕਰਕੇ ਜੀ।
ਨਾ ਟੋਕੀ ਲੈਣੀ ਅੱਜ ਲਈ।
ਟੋਕੀ ਲੈਣੀ ਤਾਂ ਚਲੋ ਚੱਲੀਏ। ਭਾਜੀ, ਤੁਸੀਂ ਜੋੜੇ ਜਮ੍ਹਾਂ ਕਰਾਏ ਆ? ਤੁਸੀਂ ਲੈ ਆਓ ਜੋੜੇ ਤਾਂ ਇੱਥੇ ਨਾਲ ਹੀ ਆਪਾਂ ਖੱਬੇ ਪਾਸੇ ਹਾਂ।
ਅਸੀਂ ਤੇ ਬੜੇ ਲੱਭੇ ਉੱਥੇ ਪਾਉਣੀਆਂ, ਤੁਹਾਨੂੰ ਲੱਭਾ ਹੀ ਨਹੀਂ।
ਇਹ ਤਾਂ ਉਹਦੇ ਜੋੜੇ ਲੱਭਣ ਦੇ।
ਨਹੀਂ, ਉਹ ਗਏ ਹੀ ਉੱਥੇ। ਜੋੜੇ ਲੱਭਣ ਦੇ, ਜੋੜੇ ਜਮਾ ਕਰਾਏ ਆ।
ਨਹੀਂ, ਤੁਸੀਂ ਲੈ ਕੇ ਆਓ, ਆ ਗਏ ਆਪਾਂ ਇੱਥੇ। ਬਾਹਰ ਆ ਜਾਓ, ਇੱਧਰਲੇ ਪਾਸੇ ਆ ਜਾਓ ਭਾਜੀ।
ਲਿਆਓ ਤੁਸੀਂ ਭਾਜੀ, ਬੜਾ ਮਹਿੰਗਾ।
ਰਾਜਸਥਾਨ ਵਾਲੇ ਭਾਜੀ ਆ ਜਾਓ, ਰਾਜਸਥਾਨ ਵਾਲੇ ਭਾਜੀ।
ਵੇਖਿਓ ਕਿੰਨੀਆਂ
ਉੱਥੇ ਤੇ ਬੜੀਆਂ ਚੀ ਚੂ ਵਾਹ ਕਰਦੇ ਜੇ ਨਾ, ਅੱਜ ਪਤਾ ਲੱਗਣਾ ਤੁਹਾਨੂੰ ਕਿੰਨੇ ਕੁ ਚਿਰ ਦਾ।
3 2 1।
ਸਭ ਤੋਂ ਪਹਿਲਾਂ ਮੁੱਲ ਆਇਆ ਉੱਤੇ।
2 ਮਿੰਟ ਹੋ ਗਏ ਮੈਨੂੰ ਆਇਆ।
ਇੱਧਰ ਵੇ ਆ, ਸਾਹ ਸਾਹ ਨਹੀਂ ਰਲਦੇ।
2 ਮਿੰਟ ਹੋ ਗਏ ਮੈਨੂੰ ਆਇਆ।
ਚੜ ਗਿਆ, ਚੜ।
ਅਸਲ 'ਚ ਜਿੱਥੇ ਅਜੂਬਾ ਆ ਨਾ, ਉੱਥੇ ਭੀੜ ਬਹੁਤ ਜ਼ਿਆਦਾ ਆ। ਉੱਥੇ ਟਿਕਟਾਂ ਮਿਲਦੀਆਂ ਸੀਗੀਆਂ, ਬਹੁਤ ਜ਼ਿਆਦਾ ਭੀੜ। ਹਾਂ, ਦੌੜੇ ਤਾਂ ਅੱਗੇ ਇਦਾਂ ਜਾਣ ਡੇ ਜਿੱਦਾਂ ਟਿਕਟਾਂ ਇਹਨਾਂ ਕੋਲ ਹੁੰਦੀਆਂ। ਟਿਕਟਾਂ ਤਾਂ ਵੀਰ ਮੇਰੇ ਕੋਲ ਆ। ਅਜੂਬੇ ਦੇ ਅੰਦਰ ਜਿਹੜੀ ਆ ਵੀਡੀਓਗ੍ਰਾਫੀ ਮਨਾ ਵਾ, ਇਸ ਕਰਕੇ ਹੁਣ ਅਸੀਂ ਅੰਦਰ ਜਾ ਕੇ ਤੇ ਨਹੀਂ ਬਣਾਵਾਂਗੇ, ਤੁਹਾਨੂੰ ਬਾਹਰੋਂ ਬਾਹਰੋਂ ਦਿਖਾ ਦਿੰਦੇ ਆ। ਆਇਆ ਸਾਡਾ ਗਰੁੱਪ ਸਾਰਾ। ਹੱਥ ਖੜੇ ਕਰੋ ਸਾਡੇ ਵੀ, ਹੱਥ ਕਿੱਦਾਂ ਖੜੇ ਕੀਤੇ। ਤੇ ਆ ਚਾਚਾ ਜੀ ਸਾਡੇ ਨਾਲ ਤੇ ਆ ਅਨਮੋਲ ਆ ਜੀ ਮਗਰ। ਇਹਦੀ ਕੋਲਡ ਡਰਿੰਕ ਪਤਾ ਨਹੀਂ ਕਿੱਦਾਂ ਅੰਦਰ ਆਉਂਦੇ ਤੇ ਅੰਦਰ ਵੈਸੇ ਆਉਣ ਦਿੰਦੇ ਨਹੀਂ ਆ।
ਏਦਾਂ ਦਾ ਕੁਝ ਨਜ਼ਾਰਾ ਹੈ। ਹੁਣ ਅਸੀਂ ਇੱਥੇ ਫੋਟੋਗ੍ਰਾਫੀ ਬੰਦ ਕਰਾਂਗੇ।
ਹੋਟਲ ਸੈਂਟਰ।
ਆ ਸਾਰੇ ਇੱਥੇ ਬੈਠੇ ਫੋਟੋਆਂ ਖਿਚਾਉਂਦੇ ਆ ਤੇ ਜੇ ਤੁਹਾਨੂੰ ਕਿਸੇ ਗਾਰਡ ਨੇ ਕਹਿ ਤਾ ਨਾ।
ਹਾਂ, ਉਹਦੇ ਜਾ।
ਉਹ ਵੇਖ ਹੈਲ ਕਰ ਗੱਲ।
ਭਾਜੀ ਉਤੋਂ ਦੀ।
ਉਤੋਂ ਦੀ।
ਫੇਰ ਆਉਣੀ।
ਗਾ ਜੀ, ਹੁਣ ਚੱਲੀਏ ਆਪਾਂ। ਅਜੂਬਾ ਤਾਂ ਅਸੀਂ ਵੇਖ ਲਿਆ, ਬੜੀ ਵਧੀਆ ਜਗ੍ਹਾ ਸੀ ਉੱਦਾਂ ਵੈਸੇ, ਬਹੁਤ ਸੋਹਣੀ ਜਗ੍ਹਾ ਸੀ। ਤੇ ਪ੍ਰਦਰਸ਼ਨੀਆਂ ਸੀ, ਇੱਕੋ ਚੀਜ਼ ਦੀ ਕਮੀ ਸੀ ਵੀ ਜਿਹੜੀ ਪ੍ਰਦਰਸ਼ਨੀ ਸੀ ਨਾ, ਉਹਦੇ ਮਗਰ ਉਹਦੀ ਮਤਲਬ ਜੋ ਇਤਿਹਾਸ ਆ ਜ਼ਰੂਰ ਲਿਖਣਾ ਚਾਹੀਦਾ ਸੀਗਾ। ਬਾਕੀ ਠੀਕ ਆ, ਵਧੀਆ, ਓਵਰਆਲ ਵਧੀਆ ਜਗ੍ਹਾ ਆ। ਤੇ ਇੱਕ ਵਾਰੀ ਦੇਖ ਲਓ, ਅੰਦਰ ਤੇ ਵੀਡੀਓਗ੍ਰਾਫੀ ਬੰਦ ਸੀਗੀ।
ਆ ਚੱਲੀਏ ਜੀ ਸਾਧ ਸੰਗਤ ਹੁਣ ਘਰ ਨੂੰ। ਚੱਲੀਏ ਭਾਜੀ।
ਹਾਂਜੀ ਹਾਂਜੀ, ਬਿਲਕੁਲ।
ਉਹ ਥੱਕ ਤੇ ਨਹੀਂ ਗਿਆ ਕੋਈ?
ਨਹੀਂ, ਕੋਈ ਗੱਲ ਨਹੀਂ, ਜਿਹੜਾ ਥੱਕ ਗਿਆ ਲੱਤਾਂ ਘੁੱਟ ਦਿੰਦੇ ਆ।
ਥੱਕ ਗਿਆ ਮੈਂ, ਮੈਨੂੰ ਮੋਢਿਆਂ ਤੇ ਚੁੱਕ ਲਾ। ਲੈ ਧਿਆਨ ਗੋਲ ਗੱਪਿਆਂ 'ਚ ਹੀ ਆ ਤੇ ਪਰਸ 'ਚ ਵੀ ਆ। ਪਰਸ ਨਾ ਕਿਤੇ ਮੇਰਾ ਜਾਵੇ।
ਸਾਰੇ ਪੈਸੇ ਇੱਥੇ ਪਏ।
ਸਤਿ ਸ੍ਰੀ ਅਕਾਲ ਭਾਜੀ। ਦੀਪਾਂ ਜੀ ਕਿੱਥੇ ਆ? ਏ ਬੰਦੇ ਵਿਚਾਰੇ ਇਦਾਂ ਕੌਲੀਆਂ ਫੜ ਕੇ ਖਲੋਤੇ।
ਭੈਣ ਜੀ ਛਕਣ ਡੇ ਆ।
ਉਹਨਾਂ ਦਾ ਬਣਾਈ ਮਾੜਾ ਜਿਹਾ, ਇੱਕੋ ਕੁਰਸੀ ਦੋ
ਉਧਰ ਵੇ ਯਾਰੀ, ਇਹ ਆਓ ਵੇ ਬੈਠੇ ਇੱਕੋ ਕੁਰਸੀ ਦੋ ਚ।
ਕਰੁਣਾ ਕਰੁਣਾ ਮੈਂ ਸਭ ਦੁੱਖ ਹਰੋ, ਸਰਬ ਜੋਗ ਦਇਆ।
ਤੇ ਲਾਸਟ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ ਦੇ ਅਸੀਂ ਹੋ ਕੇ ਮੱਥਾ ਟੇਕ ਕੇ ਆ ਗਏ ਆ। ਬਹੁਤੇ ਥਾਵਾਂ ਤੇ ਅਸੀਂ ਵੀਡੀਓ ਤਾਂ ਕਰਕੇ ਵੀ ਨਹੀਂ ਬਣਾਈ ਹੈਗੀ ਕਿਉਂਕਿ ਉੱਥੇ ਫਿਰ ਵੀਡੀਓ ਬਣਾਉਣੀ ਮਨਾਹੀ ਆ ਤੇ ਚੰਗਾ ਵੀ ਨਹੀਂ ਲੱਗਦਾ ਵੀ ਕੈਮਰਾ ਫੜ ਕੇ ਇੱਧਰ ਉੱਧਰ ਹਨਾ ਤੁਰੇ ਫਿਰਨਾ। ਤੇ ਬਸ ਹੁਣ ਗੱਡੀ 'ਚ ਸਾਰੇ ਜਣੇ ਬਹਿ ਗਏ ਆ, ਪਾਣੀ ਪੂਣੀ ਪੀਣ ਡੇ ਆ। ਆਹ ਬੰਦੇ ਦੋਵੇਂ ਲੇਟ ਹੋ ਗਏ, ਬਹੁਤ ਲੇਟ ਚੱਲਦੇ ਕੰਮ 'ਚ, ਇਹ ਨਾ ਬਹੁਤ ਜ਼ਿਆਦਾ ਬੰਦੇ ਢਿੱਲੇ ਆ। ਇਹ ਲਵਲੀ ਦੀ ਕੁੜੀ ਦੀ। ਸਮਾਨ ਸਮੂਨ ਸਾਰੇ ਨੇ ਹੁਣ ਲਿਫਾਫੇ ਭਰ ਲਏ ਆ। ਹੁਣ ਅਸੀਂ ਚੱਲੇ ਆ ਘਰ ਵਾਪਸ। ਰਾਹ 'ਚ ਇੱਕ ਗੁਰਦੁਆਰਾ ਸਾਹਿਬ ਆ ਹਰੀਆਂ ਵੇਲਾਂ, ਉੱਥੇ ਹੋ ਸਕਦਾ ਰੁਕਾਂਗੇ। ਤੇ ਬਸ ਠੀਕ ਆ, ਵਧੀਆ ਰਿਹਾ ਅੱਜ ਦਾ ਦਿਨ। ਇੰਨਾ ਹੀ ਆ ਨਾ ਤੇ ਟੀਂਡੇ ਕੇਲੇ ਭਾਈ ਅਸੀਂ ਤਾਂ ਲੱਗੇ। ਪਤਾ ਵਾ।
ਜਿਹਨੇ ਬੰਦਾ।
ਲਓ ਜੀ, ਅਸੀਂ ਹੁਣ ਆਏ ਆ ਲਾਸਟ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਰੁਕਣਾ ਆ। ਇਹ ਹੈ ਜੀ ਗੁਰਦੁਆਰਾ ਸਾਹਿਬ ਹਰੀਆਂ ਵੇਲਾਂ। ਸ਼੍ਰੀ ਗੁਰੂ ਹਰ ਰਾਏ ਜੀ ਇੱਥੇ ਆਏ ਸੀਗੇ ਤੇ ਆ ਜਿਹੜੀਆਂ ਵੇਲਾਂ ਨੇ, ਇਹ ਬਾਬਾ ਪ੍ਰਜਾਪਤ ਜਿਹੜੇ ਨੇ, ਉਹਨਾਂ ਨੇ ਬਾਬਾ ਜੀ ਦੇ ਘੋੜੇ ਨੂੰ ਖਵਾਈਆਂ ਸਨ ਜੜ੍ਹਾਂ ਤੋਂ ਪੁੱਟ ਕੇ। ਉਸ ਤੋਂ ਬਾਅਦ ਦੀਆਂ ਜਿਹੜੀਆਂ ਹਰੀਆਂ ਵੇਲਾਂ ਨੇ ਇੱਥੇ ਹੀ ਨੇ ਤੇ ਅਜੇ ਵੀ ਹਰੀਆਂ ਹੀ ਨੇ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਅਸੀਂ ਆ ਗਏ ਹਾਂ ਵਾਪਸ।
ਗਰਮਾ ਗਰਮ ਚਾਹ ਮੇਰੇ ਵੀਰ ਜੀ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ ਜੀ।
ਗਾਲਾਂ ਬਿਲਕੁਲ ਗੱਲ ਸਹੀ ਕਰ।
ਬਿਲਕੁਲ ਗੱਲ ਸਹੀ ਕਰਨ ਡਿਆ। ਗੱਲ ਕੀਤੀ ਕਿ ਨਹੀਂ ਸਹੀ ਇਹਨੇ?
ਇੱਧਰ ਨੂੰ ਵੇਖੋ ਮਗਰ, ਸਾਡੇ ਨੇ ਵੇਖਿਆ ਮਗਰ। ਬਾਏ ਕਰੋ। ਲਓ ਬਈ।
ਆ ਜਾਓ ਹੁਣ, ਚਾਹ ਪੀ ਕੇ ਜਾਇਓ ਸਾਰੇ।
ਸਿੱਧਵਾਂ। ਨਹੀਂ ਨਹੀਂ ਭਾਜੀ, ਚਾਹ ਨਹੀਂ ਹੁਣ।
ਚਲੋ।
ਓਕੇ ਭਾਜੀ, ਓਕੇ।
ਜਾ ਕੇ ਹੱਥ ਪੱਲਾ ਜੋੜਨਾ ਕਿ ਨਹੀਂ?
ਉਹਦਾ ਇਹ ਆ ਵੀ ਬੁੱਢੀਆਂ ਨੇ ਨਾ।
ਆ ਪਰਨੇ ਦੇ ਪੌਣੇ ਬਣ ਜਾਣੇ ਹੁਣ।
ਕਿਸੇ ਦੀ ਇੰਨੀ ਜ਼ਰੂਰਤ ਤੁਹਾਡੇ ਵੱਲ ਵੇਖ ਲੈਂਦਾ।
ਇਹ ਭੈਣ ਜੀ ਨਾਲ ਲੜ ਪੈਂਦੀ ਨਾ ਪੌਣੇ।
ਠੀਕ ਹੈ ਭਾਜੀ।
ਠੀਕ ਆ ਜੀ।
ਓਕੇ ਜਨਾਬ, ਓਕੇ ਭਾਜੀ।
ਕਹਿ ਨੇ ਅਸੀਂ ਤੈਨੂੰ ਬੜਾ ਮਿਸ ਕੀਤਾ, ਤੇ ਕੀਤੀਆਂ ਲਿਆਈ। ਉਹਨਾਂ ਦਾ ਧਿਆਨ ਨਹੀਂ ਇੱਧਰ ਨੂੰ।
ਹੁਣ ਇੱਕ
ਸਵੇਰੇ ਕਰਨਾ ਕੰਮ?
ਸਵੇਰੇ 9 ਵਜੇ।
ਠੀਕ ਆਹੋ, ਆਂਟੀ ਕਹਿੰਦੇ ਠੀਕ ਆ ਜੀ।
ਬਾਏ ਬਾਏ ਬਾਏ। ਠੀਕ ਹੈ ਚਾਚਾ ਜੀ। ਓਏ ਆ ਲਓ ਫੜੋ ਬਾਰੀ ਬੰਦ। ਇਹ ਇੱਕ ਮਿੰਟ। ਹਾਂ ਠੀਕ ਹੈ ਜੀ। ਆ ਵੇਖ ਚੱਪਲ ਕਿਹਦਾ ਸਾਊਂਡ ਬਾਪੂ, ਕਿੱਦਾਂ, ਠੀਕ ਠਾਕ?
ਚੰਗਾ ਚੰਗਾ।
ਵਧੀਆ ਵਧੀਆ, ਠੀਕ ਠਾਕ।
ਹਾਂਜੀ, ਠੀਕ ਠਾਕ ਭਾਜੀ, ਸਤਿ ਸ਼੍ਰੀ ਅਕਾਲ।
ਚੱਪਲ ਮੇਰੀ ਇਹਨਾਂ ਤੋੜਦੀ ਹੈ। ਹਾਂਜੀ ਭਾਈ, ਅਸੀਂ ਹੁਣ ਆ ਗਏ ਆ ਵਾਪਸ। ਸ਼ੀਸ਼ਾ ਬਹੁਤ ਜ਼ਿਆਦਾ ਹੋਇਆ ਗੰਦਾ ਤੇ ਬੜਾ ਵਧੀਆ ਰਿਹਾ ਦਿਨ ਅੱਜ ਦਾ ਤੇ ਠੀਕ ਸੀਗਾ। ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਬਹੁਤੀ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਬਹੁਤੇ ਥਾਵਾਂ ਤੇ ਤੁਹਾਨੂੰ ਦੱਸਿਆ ਸੀ ਕਿ ਮਨਾ ਆ ਤੇ ਫਿਰ ਚੰਗਾ ਨਹੀਂ ਲੱਗਦਾ, ਨਾਲੇ ਸੰਗਤ ਆਈ ਹੁੰਦੀ ਆ ਹਨਾ, ਹਰੇਕ ਬੰਦਾ ਆਪਣੇ ਆਪਣੇ ਮਨ ਦੇ ਨਾਲ, ਫਿਰ ਉਹ ਚੀਜ਼ ਚੰਗੀ ਜਿਹੀ ਨਹੀਂ ਲੱਗਦੀ ਤਾਂ ਕਰਕੇ। ਤੇ ਅਸੀਂ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਬਸ ਠੀਕ ਆ, ਅੱਜ ਦੇ ਵਲੌਗ 'ਚ ਇੰਨਾ ਹੀ ਆ ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ ਤੇ ਬਾਏ ਬਾਏ।